ਪਾਣੀ ਦੇਖੋ ਕਿੱਥੇ, ਟਰੈਕਟਰ ਖੜਾ ਕਰ ਕਰਕੇ ਜਾ ਰਹੇ ਆ। ਉਹ ਜਾਣ ਦੇ ਅੱਗੇ।
ਸੌਰਵ, ਦੇਖ ਕਾ ਪਾਣੀ ਬਹੁਤ ਆ।
ਓ ਬਾਈ, ਚੈੱਕ ਕਰੋ ਬਰਸਾਤ। ਬਰਸਾਤ ਵੀ ਕਹਿ ਰਹੇ ਮੂਸਲਾਧਾਰ ਬਰਸਾਤ। ਮੈਂ ਵੀ ਉਹ ਕਹੂੰ ਵੀ ਕੱਲ ਕਾ ਦਿਨ ਸਾਲਾ ਲੰਘ ਕਿਸ ਤਰ੍ਹਾਂ ਗਿਆ ਯਾਰ। ਗੱਡੀ ਬਾਹਰ ਨਾ ਕਰ ਦੂੰ, ਧੋਣੀ ਦੀ ਗੱਡੀ ਮੈਨੂੰ। ਜਾਊਂ ਆ ਨਾ, ਗੱਡੀ ਬਾਹਰ ਕਰਕੇ ਆਵਾਂ। ਕੱਲ ਨਾ ਬਾਈ ਰਾੜਾ ਰਿਹਾ। ਇਹ ਦੇਖੋ, ਇੱਕ ਬਾਤ ਕੀ ਤਾਂ ਖੁਸ਼ੀ ਹੈ, ਮੇਰੇ ਸਨਰੂਫ ਨਹੀਂ ਲੀਕ ਕਰਦਾ ਹੈ। ਨਹੀਂ ਬਹੁਤ ਸਾਰੀ ਸਕੋਰਪੀਓ ਕਾ ਨਾ ਉਸ ਵਾਲਾ ਮੀਂਹ ਲੈ ਹਟ ਵੀ ਗਿਆ ਇਹ ਇਤਨੇ ਮਈ। ਚਲੋ ਖੜੀ ਰਹਿਣ ਦੇ ਉਰੀ। ਚਲੋ ਆ ਗਈ ਬਰਸਾਤ, ਦੁਬਾਰਾ ਆ ਗਈ ਬਾਈ, ਆਵਾ ਗਈ ਬਰਸਾਤ ਤਾਂ ਆਵਾ ਗਈ, ਬਰਸਾਤ ਨਹੀਂ ਰੁਕਦੀ ਹੈ। ਓਏ ਹੋਏ ਹੋਏ, ਗੱਡੀ ਕੇ ਅੰਦਰ ਨਹੀਂ ਪਤਾ ਲੱਗ ਰਿਹਾ ਬਰਸਾਤ ਕਹਾਂ ਸੀ ਆ ਰਹੀ ਆ। ਕੱਲ ਨਾ ਰਾੜਾ ਰਿਹਾ ਬਾਈ, ਕੱਲ ਕਰਕੇ ਕਰੇ ਬੋਰ ਵਾਲੇ ਮਿਸਤਰੀ ਨੂੰ ਫੋਨ ਕਰਦੇ। ਇਹ ਤੋਂ ਬੱਦਲ ਬਾਈ ਗਈ। ਉਹ ਦੇਖੋ ਬਾਈ ਬੱਦਲ ਕਿਸ ਤਰ੍ਹਾਂ ਜਾ ਰਿਹਾ। ਫਿਰ ਬੋਰ ਕਰਾ ਲਿਆ, ਲੇਟ ਹੋ ਜਾਂਗੇ ਆਪਾਂ, ਬੋਰ ਕਰਾ ਲਏ ਆ। ਉਹ ਮੈਂ ਕਿਹਾ ਰੁਕ ਜਾਓ ਹਲੇ ਦਸ ਪੰਦਰਾਂ ਦਿਨ, ਹਾਲੇ ਕੋਈ ਨਾ ਬੋਲੋ ਬੋਰ ਬੂਰ ਨੂੰ। ਕਿਆ ਕਰਾਂਗਾ ਬੋਰ ਬੂਰ ਮਹਾ ਐਸੇ ਉਸਮਾ। ਦੇਖ ਕਹਾਂ ਤੇ ਆਇਆ ਮੀਂਹ, ਕਹਾਂ ਤੇ ਨਹੀਂ, ਪਤਾ ਹੀ ਨਹੀਂ ਲੱਗਿਆ ਹੈ। ਲੋ ਬਾਈ, ਗੱਡੀ 'ਤੇ ਸਾਰੀ ਕੱਪੜਾ ਮਾਰਿਆ ਔਰ ਆਪ ਵੀ ਸਾਰਾ ਗਿੱਲਾ ਹੋ ਗਿਆ ਬਾਈ, ਬੁਰਾ ਹਾਲ ਹੋ ਗਿਆ। ਕੱਪੜੇ ਚੇਂਜ ਕਰੂੰਗਾ। ਦੇਖੋ ਸਾਰੇ ਮੈਂ ਹੋ ਗਏ, ਭਿੱਜ ਗਏ ਕੱਪੜੇ। ਮੈਂ ਚੱਲ ਸਾਫ ਸੀ ਹੋ ਜਾਏਗੀ ਯਾਰ, ਗੰਦੀ ਹੋਈ ਪੜੀ ਦੀ ਯਾਰ ਗੱਡੀ ਦਾ ਬੁਰਾ ਹਾਲ ਹੋ ਗਿਆ ਤਾਂ। ਇਹ ਦੇਖੋ ਚਮਕ ਰਹੀ ਆ। ਬਰਸਾਤ ਬਹੁਤ ਆਈ ਬਾਈ। ਕੀ ਮਾਰਨਿੰਗ ਸਵੇਰ ਲਾ ਲਓ, ਵਲੋਗ ਕੀ ਸਟਾਰਟਿੰਗ ਲਾ ਲਓ, ਬਾਰਿਸ਼ ਦੇ ਹੋਈ। ਦੇਖਿਆ ਦੁਕਾਨ ਮਾ ਆਇਆ ਕੋਈ? ਬਰਸਾਤ ਦੇਖੋ ਬਾਈ। ਅੱਜ ਨਾ ਮਾਤਾ ਕਹਿੰਦੀ ਗਈ ਹੋਈ ਤੀ, ਮਾਤਾ ਮੈਨੂੰ ਕਹਿੰਦੀ ਕਹੀ ਕੱਪੜੇ ਬਾਹਰ ਲਿਆਈ ਤੋਂ ਚੱਕ ਲਈ ਉੱਪਰ ਤੇ। ਮੈਂ ਚੱਲ ਚੱਕ ਲਿਆਉਂਗਾ। ਮਾਂ ਮੈਨੂੰ ਕਿਆ ਪਤਾ ਹੈਗਾ ਕੋਈ ਆਇਆ ਕੋਈ। ਅੱਛਾ ਅੱਛਾ, ਤੇ ਮਾਤਾ ਕਹਿੰਦੀ ਕੱਪੜੇ ਚੱਕ ਲਿਓ। ਮਾਂ ਲਾ ਕਿੰਨੀ ਕੁ ਬਰਸਾਤ ਆ ਰਹੀ ਆ, ਭੈਣ ਦਾ ਕੱਪੜੇ ਚੱਕਦੇ ਚੱਕਦੇ ਬਾਈ ਸਾਰੇ ਭਿੱਜ ਗਏ। ਦੇਖੋ ਬਰਸਾਤ, ਓਏ ਹੋਏ, ਰਿਕਾਰਡ ਤੋੜ ਬਰਸਾਤ ਆ, ਰਿਕਾਰਡ ਤੋੜ। ਇੰਨੀ ਬਰਸਾਤ ਨਹੀਂ ਦੇਖੀ ਬਾਈ ਕਿਆ।
क्या हो रहा? सनरूफ तो नहीं खुला पर ना गड्डी तो उसके तला खड़ी है। उस हिस्से में ना उल्टा चमक रहा था, देखो इस तरह मैंने नहीं लग रहा था गड्डी के अंदर बरसात जा रही है। देखो बाकी भाई काली घटा पूरी चढ़का ही देखो। ले एक मिनट में बनता भी कोई कह सका पाँच मिनट पहला और बरसात हो रही थी भाई, सिर्फ जस्ट पाँच मिनट पहला की बरसात। देखो इंच धुप भी चढ़ आई, देखो बदल। लो भाई सवेरे तो बरसात चली गई थी, पर ये टाइम एक बज रहा भाई, अद्धा घंटा हो गया बरसात पड़ते नूं, बीस मिनट तो हो ही गए आलमोस्ट, और फुल तेज बरसात पड़ रही है। बरसात ने पूरे डुंडे ठवा रखे हैं ऐतकी। ਲੋ ਮਿੱਤਰੋ, ਇਹ ਮੀਂਹ ਰੁਕਿਆ ਬਾਈ, ਇਹ ਸ਼ਾਮ ਨੂੰ ਗੇੜਾ ਮਾਰਨ ਆਇਆ ਤਾ। ਮੈਂ ਕਿਹਾ ਚੱਲ ਸ਼ਾਮ ਨੂੰ ਗੇੜਾ ਮਾਰ ਕੇ ਆਊਂ ਖੇਤਾਂ ਨੂੰ, ਕਿਆ ਹਿਸਾਬ ਕਿਤਾਬ ਆ ਬਾਈ। ਬਾਕੀ ਜੀਰੀਆਂ ਦਾ ਹਰਿਆਲੀ ਵਾ ਪੂਰੀ ਬਾਈ, ਗੋਮਾ ਵੀ ਆ ਰਹੀ, ਕੁਛ ਨਿਸਰ ਵੀ ਗਈ ਜੀਰੀਆਂ ਬਾਈ ਜਿਹੜੀ ਪਹਿਲਾਂ ਕੀ ਲੱਗੀ ਹੋਈ ਸੀ ਨਾ। ਬਾਕੀ ਇਹ ਕਾਲੀ ਘਟਾ ਹਾਲੀ ਚੜੋ ਰਹੀ ਆ, ਮੀਂਹ ਆ ਰਹੀ ਹਲੀ ਜਸਟ ਹਟਾ। ਦੇਖੋ ਪਾਣੀ ਨੇੜੇ ਨੇੜੇ ਐਨ ਖੜਿਆ ਬਾਈ, ਬੱਦਲ ਬਾਈ ਪੂਰੀ ਆ ਯਾਰ ਬਾਈ। ਬਾਕੀ ਅੱਜ ਪਰਾ ਗਏ ਬਾਈ ਆਪਣੇ ਪਿੰਡ ਕੀ ਟਰਾਲੀਆਂ ਸੇਵਾ ਲੈ ਕੇ ਗਈਆਂ। ਮੈਂ ਥੋੜਾ ਜਿਹਾ ਆਕਿਊਪਾਈਡ ਦਾ, ਥੋੜਾ ਬਿਜੀ ਦਾ, ਤੋ ਕਰਕੇ ਮੇਰੇ ਕੋਲ ਵੀਡੀਓ ਨਹੀਂ ਪਤਾ ਜਾ ਕੇ ਬਣਾ ਪਾਈ, ਪਰ ਵੀਡੀਓ ਜ਼ਰੂਰ ਪਾਉਂਗਾ ਬਾਈ। ਚਾਰ ਟਰਾਲੀਆਂ ਗਈਆਂ ਭਰ ਕਾ ਬਾਈ, ਕੁਛ ਉਸਕੀ ਲੰਗਰ ਕੀ, ਪਾਣੀ ਕੀ, ਬਿਸਕੁਟ ਹੋਰ ਨਾ ਜਿਤਨਾ ਵੀ ਹੈ ਤਾਂ ਸੁੱਕਾ ਰਾਸ਼ਨ ਉਹ ਗਿਆ ਬਾਈ। ਬਾਕੀ ਚਾਰ ਭੇਜਿਆ ਬਾਈ, ਇੱਕ ਟਰਾਲੀ ਪੂਰੀ ਭਰ ਕਾ, ਘੱਟੋ ਘੱਟ ਹੋਣਾ ਬਈ ਚਾਲੀ ਪੰਜਾਹ ਕੁਇੰਟਲ ਚਾਰ ਉਹ ਭੇਜਿਆ ਬਾਈ। ਜਿੰਨਾ ਕੁ ਜੋਗਾ ਹੈ ਤੇ ਪਿੰਡ ਵਾਸੀ ਜ਼ਰੂਰ ਭੇਜਿਆ ਬਾਈ ਸਾਰਾ ਸਮਾਨ। ਬਾਕੀ ਮੈਂ ਹਲੇ ਥੋੜਾ ਜਿਹਾ ਕੰਮ ਇੱਧਰ ਉੱਧਰ ਚੱਲ ਰਿਹਾ, ਮੈਂ ਵੀ ਇੱਕ ਦਿਨ ਜਾ ਕੇ ਆਵਾਂਗੇ ਬਾਈ, ਕਿਉਂਕਿ ਹਲੇ ਇਹ ਤੋਂ ਲੰਬਾ ਟਾਈਮ ਚੱਲਣਾ ਹੈ ਉਹ ਸੰਘਰਸ਼ ਬਾਈ। ਫੇਰ ਦੁਬਾਰਾ ਸੇਵਾ ਗਈ ਨਾ ਤਾਂ ਜ਼ਰੂਰ ਗੇੜਾ ਮਾਰ ਕੇ ਆਊਂਗਾ ਬਾਈ, ਦੇਖਣਾ ਜ਼ਰੂਰੀ ਹੈ ਚੀਜ਼ਾਂ ਨੇ, ਗੱਲ ਤੁਹਾਨੂੰ ਦਿਖਾਵਾਂਗੇ ਬਾਈ। ਬਾਕੀ ਆਪਣੇ ਇੱਧਰ ਹੀ ਪਾਣੀ ਫੁੱਲ ਹੋ ਰਿਹਾ, ਦੇਖੋ ਖੇਤਾਂ ਪਾਣੀ ਫੁੱਲ ਭਰਿਆ ਪੜਿਆ, ਕਿਉਂ ਆਪਣੇ ਇੱਧਰ ਨਾ ਯਾਰ ਗਦਾਮ ਗਦੂਮ ਜ਼ਿਆਦਾ ਹੋ ਗਏ, ਗਦਾਮਾਂ ਕੀ ਆੜ ਲੱਗੀ ਬਾਈ, ਪਾਣੀ ਨਾ ਕਹੀਂ ਨਿਕਲਦਾ ਨਹੀਂ ਹੈ। ਮੰਨ ਲਓ ਚਲੋ ਇਸੀ ਖੇਤ ਦਾ ਪਾਣੀ ਦਾ ਇਹੋ ਗਦਾਮ ਹੋ ਗਿਆ, ਅੱਗਾ ਉਹ ਨੀਲਾ ਗਦਾਮ ਹੋ ਗਿਆ, ਪਹਿਲਾਂ ਖੇਤਾਂ ਨੂੰ ਲੰਘ ਜੇ ਕਰਾ ਤਾ, ਪਰ ਇਹ ਵੀ ਸਾਲਾ ਨਾ ਕਿੱਧਰ ਨੂੰ ਪਾਣੀ ਬਾਈ ਨਿਕਾਸੀ ਨਹੀਂ ਰਹੀ ਹੈ, ਕਿਉਂਕਿ ਬਾਈ ਨਾ ਜਿਹੜੇ ਗਦਾਮ ਬਣਾ ਰਹੇ ਬਾਹਰ ਕੀ ਫੈਕਟਰੀਆਂ ਨੇ, ਵਾ ਕਰੋੜਾਂ ਰੁਪਏ ਅਰਬਾਂ ਰੁਪਏ ਦਾ ਕੰਮ ਹੈ ਇਨਕਾ, ਇਹਨਾਂ ਮਿੱਟੀ ਪਾ ਲਈ, ਪਰ ਜ਼ਿਮੀਂਦਾਰ ਕਹਾਂ ਦੇ ਮਿੱਟੀ ਪਾਵਾ ਇੰਨੀ ਯਾਰ, ਨਾ ਮਿੱਟੀ ਪੜਾ ਬਾਈ ਜ਼ਿਮੀਂਦਾਰ, ਬਸ ਸੱਚੀ ਕਹਿਣੀ ਬਾਈ। ਦੇਖੋ ਪਾਣੀ ਇੱਧਰ ਸੜਕਾਂ 'ਤੇ ਕਿਤਨਾ ਖੜਿਆ ਬਾਈ, ਕੋਈ ਨਿਕਾਸੀ ਨਹੀਂ ਰਹੀ, ਨਾ ਤਾਂ ਇੱਧਰ ਰਹੀ ਨਿਕਾਸੀ, ਨਾ ਲੈਫਟ ਸਾਈਡ ਨਾ ਰਾਈਟ ਸਾਈਡ, ਕਿੱਧਰ ਨਾ ਕਿੱਧਰ ਨੂੰ ਤਾਂ ਪਾਣੀ ਜਾਗਾ ਤਾਂ ਹੀ ਬਣਾਗਾ ਬਾਈ ਕੰਮ, ਬਟ ਪਾਣੀ ਵੀ ਜਮੀ ਹੀ ਨਹੀਂ ਰਿਹਾ ਹੈ। ਬਾਕੀ ਸਭ ਤੋਂ ਪਹਿਲਾਂ ਮਾਰੇ ਉਰਾ ਨਾ ਸਭ ਤੋਂ ਪਹਿਲਾਂ ਫੈਕਟਰੀ ਆਈ ਤੀ ਉਹ ਪਹਿਲਾਂ, ਇਹ ਦੇਖੋ ਇੱਧਰ ਪਾਣੀ ਭਰਿਆ ਪੜਿਆ ਬਾਈ। ਇਹ ਵੀ ਤਾਂ ਅਡਾਨੀ ਕੀ ਹੈ ਫੈਕਟਰੀ, ਪਹਿਲਾਂ ਕੋਈ ਹੋਰ ਤੀ ਫੈਕਟਰੀ ਬਾਈ, ਮਟਰ ਫੈਕਟਰੀ ਦੀ ਪਹਿਲਾਂ ਬਹੁਤ ਤਕੜੀ ਬਾਈ। ਇਹ ਦੇਖੋ ਪਾਣੀ ਕਿਤਨਾ ਭਰਿਆ ਪੜਿਆ, ਇਹ ਵੀ ਇੱਧਰ ਨੂੰ ਇੱਧਰ ਨੂੰ ਰਸਤਾ ਇਸਕਾ ਪਾਣੀ ਦਾ, ਇਹ ਉਰੇ ਨੂੰ ਇਹ ਜਾ ਨਹੀਂ ਸਕਦਾ ਬਾਈ। ਔਰ ਦੇਖੇ ਵਿੱਚ ਮਾ ਖੜ ਗਿਆ ਪਾਣੀ, ਨਿਕਲਦਾ ਨਹੀਂ ਹੈ ਪਾਣੀ, ਕਿੱਧਰ ਨੂੰ ਕੱਢਾਂ ਦੱਸ ਪਾਣੀ ਬਾਈ। ਸਾਰੀ ਐਸੀ ਤੈਸੀ ਕੰਮ ਕੀ ਹੋ ਗਈ ਬਾਈ। ਬਾਕੀ ਉਹ I T I ਦੀ ਇੱਕ ਮਾਰੇ ਪਿੰਡ ਮਾ, ਇਹ ਵੀ ਵਿਚਾਰੀ ਬੰਦ ਹੋ ਗਈ, ਟਾਈਮ ਹੋ ਗਿਆ। ਇਹ ਇਹ ਵਾਲੀ ਇੱਧਰਲੀ ਸਾਈਡ ਨਾ, ਮੇਰੇ ਰਾਈਟ ਸਾਈਡ ਮਾ ਗਦਾਮਾਂ ਦੇ ਅੱਗੇ ਇਹ ਵਾਲੀ, ਇਹ ਵੀ ਬੰਦ ਹੋ ਗਈ। ਬਾਕੀ ਉਹ ਅਡਾਨੀ ਕੀ ਫੈਕਟਰੀ ਬਾਈ, ਬਹੁਤ ਤਗੜੀ ਫੈਕਟਰੀ ਹੈ ਇਸਕੀ ਬਾਈ, ਦੁਨੀਆ ਭਰ ਮਾ ਕਹੀਂ ਸੀਮਿੰਟ ਜਾ ਰਿਹਾ ਬਾਈ। ਇਹ ਉਹਦੀ I T I, ਇਹ ਬੰਦ ਹੋ ਗਈ ਵਿਚਾਰੀ, ਕਿਆ ਮਾੜੇ ਦਿਨ ਆਏ ਇਸਕੇ। ਉਹਤੇ ਪਹਿਲਾਂ ਫੈਕਟਰੀ ਉਹਦੀ ਬਾਈ, ਮਟਰ ਫੈਕਟਰੀ, ਇਹ ਤਾਂ ਪਤਾ ਨਹੀਂ ਚੱਲ ਰਹੀ ਨਹੀਂ ਚੱਲ ਰਹੀ ਬਾਈ। ਬਾਕੀ ਜ਼ਿਮੀਂਦਾਰ ਬਾਈ ਪਾਣੀ ਕੱਢ ਰਹੇ ਆ, ਦੇਖੋ ਪਾਣੀ ਕੱਢ ਰਹੇ, ਕੁਛ ਨਹੀਂ ਹੋਇਆ। ਮੈਂ ਉਹ ਕਹਿ ਰਿਹਾ ਵੀਡੀਓ ਕੈਸੇ ਬਣਾ ਰਿਹਾ, ਪਾਣੀ ਕੱਢ ਰਹੇ ਸਾਰੇ ਮਤੇ ਬਾਈ। ਇੱਧਰ ਜਾ ਰਿਹਾ ਆਪਾਂ। ਬਾਕੀ ਬਾਈ ਨੇ ਕੁਛ ਕਲਿੱਪ ਐਡ ਕਰੀਆਂ ਕਿਉਂਕਿ ਮੇਰੇ ਪਾਸ ਜਾ ਨਹੀਂ ਹੋਇਆ ਤਾਂ, ਬਟ ਮੇਰੇ ਪਿੰਡ ਕੇ ਮੁੰਡੇ ਗਏ ਤੇ ਜਿਹੜੇ ਸੇਵਾ ਕਰਕੇ ਆਏ, ਔਰ ਬਹੁਤ ਜ਼ਿਆਦਾ ਪਾਣੀ ਤਾਂ ਸਾਰਾ ਵੀਡੀਓ ਮੈਂ ਦੇਖਿਓ, ਟਰੈਕਟਰ ਕੇ ਸ਼ੋਹਾਂ ਤੱਕ ਪਾਣੀ ਦਾ, ਸਾਰੀ ਵੀਡੀਓ ਅੱਗੇ ਦੇਖੋ ਜਿਹੜੀ ਵੀ ਪਾਈ ਹੋਈ ਜਿੰਨੀ ਵੀ ਕਲਿੱਪਾਂ ਬਾਈ।
ਫੁੱਲ ਚੱਲ ਰਿਹਾ ਭਰ ਕੇ ਹਨਾ।
ਸਤਿ ਸ਼੍ਰੀ ਅਕਾਲ ਜੀ। ਆ ਪਿੰਡ ਬਡਾਲਾ ਹਰੀਕੇ ਪੱਤਣ ਤੋਂ ਅਗਲੇ ਪਾਸੇ ਹੈ ਜੀ, ਜਿੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਫਸਲਾਂ ਦੇ ਵਿੱਚ ਖੜਾ ਹੋਇਆ ਹੈ ਅਤੇ ਇੱਧਰ ਪਸ਼ੂਆਂ ਦੇ ਚਾਰਨ ਵਾਸਤੇ ਕੋਈ ਵੀ ਫਸਲ ਨਹੀਂ ਦਿਖਾਈ ਦੇ ਰਹੀ। ਦੇਖੋ, ਇਸ ਕਰਕੇ ਇਹਨਾਂ ਪਿੰਡਾਂ ਵਿੱਚ ਬਾਬਾ ਜੀ ਦੁਆਰਾ ਲੋੜਵੰਦ ਪਰਿਵਾਰਾਂ ਨੂੰ ਵੰਡ ਦਿੱਤੀ ਜਾ ਰਹੀ ਹੈ ਕਿ ਜਿਨ੍ਹਾਂ ਨੂੰ ਪਹਿਲਾਂ ਮਿਲ ਚੁੱਕਿਆ ਹੈ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਨੂੰ ਹੀ ਦਿੱਤਾ ਜਾ ਰਿਹਾ ਹੈ। ਪਸ਼ੂਆਂ ਨੂੰ ਚਾਰਨ ਲਈ ਚਾਰਾ ਦਿੱਤਾ ਜਾ ਰਿਹਾ ਹੈ।
ਹੈਂ? ਨਹੀਂ ਨਹੀਂ ਜਾਂਦੀ, ਜੀਪ ਘੁੰਮ ਕੇ ਆਈ ਹੈ ਜੇ।
ਆਹ ਦੇਖੋ ਜੀ ਪਾਣੀ। ਇਹ ਪਿੰਡ ਰਾਜਗੜ੍ਹ ਦੇ ਨੌਜਵਾਨ ਹਨ, ਸੇਵਾ ਕਰ ਰਹੇ ਹਨ ਤਿੰਨ ਚਾਰ ਦਿਨਾਂ ਤੋਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਹੀ ਕਾਰਯੋਗ ਨੌਜਵਾਨਾਂ ਦਾ, ਜਿਨ੍ਹਾਂ ਨੇ ਇਸ ਸੇਵਾ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਸਭ ਤੋਂ ਜ਼ਿਆਦਾ ਐਨ ਆਰ ਆਈ ਭਰਾਵਾਂ ਨੇ ਮੇਰੇ ਨੇ ਬਹੁਤ ਯੋਗਦਾਨ ਪਾਇਆ ਹੈ।
ਸੌਰਵ ਦੇਖ ਕਾ ਪਾਣੀ ਬਹੁਤ ਆ।
ਪਾਣੀ ਦੇਖੋ ਕਿੱਥੇ ਟਰੈਕਟਰ ਖੜਾ ਕਰ ਕਰਕੇ ਜਾ ਰਹੇ ਆ। ਉਹ ਜਾਣ ਦੇ ਅੱਗੇ, ਐਵੇਂ ਰੱਖਣਾ ਸੀ ਬਸ, ਐਵੇਂ ਐਨ ਬਿਲਕੁਲ ਸੀ। ਉਹ ਲਿਫਟ ਲਵਾ ਦੇ ਲਿਫਟ, ਪੂਰੀ ਲਿਫਟ ਲਾ ਕੇ ਟਰੈਕਟਰ ਨਿਕਲੇ ਨੇ। ਪੂਰਾ ਪਾਣੀ ਏਅਰ ਕੈਲੰਡਰ ਦੇ ਉੱਤੇ ਰਿਹਾ। ਹਾਂ ਆਪਣੀ ਪਾਣੀ ਵੇਖੋ ਜੀ ਟਰੈਕਟਰ ਦੇ ਟਰੈਕਟਰ ਲਿਫਟ ਲਾ ਲਾ ਕੇ ਜਾ ਰਹੇ ਨੇ ਅੱਗੇ। ਖਤਮ ਹੋ ਗਈਆਂ ਫਸਲਾਂ ਸਾਰੀਆਂ। ਤਿੰਨ ਚਾਰ ਚਾਰ ਫੁੱਟ ਪਾਣੀ ਭਰਿਆ ਇੱਥੇ ਨਾਲ ਨਾਲ।
ਹੈ
ਕੀ ਹੋਇਆ?
ਉਹ ਬਾਈ ਆਉਣ ਡਿਆ ਕੀ।
ਜੋ ਬਿਲਕੁਲ ਸਾਫ਼ ਹੀ ਪਾਣੀ ਆਇਆ ਐਵੇਂ ਦਾ
ਬਿਲਕੁਲ ਸਾਫ ਭਾਈ ਦੀ।
ਵੀ ਗਾਰਾ ਨਹੀਂ ਆਇਆ, ਬਿਲਕੁਲ ਸਾਫ਼ ਪਾਣੀ ਆਇਆ ਐਵੇਂ।
ਜਦੋਂ ਗਾਰਾ ਆਉਂਦਾ ਰਿਹਾ, ਜਿਹੜਾ ਵੱਡਾ ਦਰਿਆ ਉਹਦੇ ਵਿੱਚ ਗਾਰਾ ਆਉਂਦਾ ਰਿਹਾ, ਇਹ ਝੋਨਿਆਂ ਦਾ ਕਰਕੇ ਥੋੜਾ ਫਿਲਟਰ ਹੋਈ ਜਾਂਦਾ ਪਾਣੀ, ਮਤਲਬ ਰਲ ਰਲ ਕੇ।
ਹਾਂ ਬਾਈ ਹਰੀ ਕਹਿੰਦੇ ਨੇ ਵੀ ਘਰਾਂ ਚੋਂ ਪਾਣੀ, ਇੱਧਰਲੇ ਪਿੰਡਾਂ ਚੋਂ ਨਾ ਗਾਰੇ ਵਾਲਾ ਪਾਣੀ ਨਹੀਂ ਆਇਆ, ਬਿਲਕੁਲ ਸਾਫ਼ ਪਾਣੀ ਆਇਆ। ਵੇਖੋ ਥੱਲੇ ਕਿਵੇਂ ਸਾਫ਼ ਰੋੜੇ ਦਿਸਣ ਡੇ ਨੇ ਚਿੱਟੇ। ਇਹ ਲੰਬੜਦਾਰ ਜਾ ਰਿਹਾ ਸਮਾਨ ਛਡਾਣ ਡੇਰੇ ਵਾਲਿਆਂ ਦਾ। ਕੱਲੇ ਕੱਲੇ ਦੇ ਗੇਟ ਦੇ ਅੱਗੇ ਜਾ ਕੇ ਟਰਾਲੀਆਂ ਪਹੁੰਚ ਗਈਆਂ। ਇਸ ਪਿੰਡ ਚੋਂ ਪਹਿਲੀਆਂ ਆਪਣੀਆਂ ਟਰਾਲੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ।
कि थोड़े दिन पहला ना मैंने इसकी वीडियो बाहर की थी, बिल्कुल डर्टी, <laughs> गाल तो ਕੱਢ ਨਹੀਂ ਸਕਦੇ ਇਸ ਨੂੰ, ਜਮੀ ਫੁੱਦੂ ਕਲਾਸ ਦਾ ਬਾਈ ਉਹ ਆਇਓ ਬੇਕਾਰ ਆ, ਨਾ ਲਿਓ ਬਾਈ ਜੇ ਕਿਸੇ ਨੂੰ ਵੀ ਪਤਾ ਨਾ। ਇੱਕ ਤਾਂ ਇਸ ਪਾਸੇ ਫੋਨ ਗਿਰ ਜਾ, ਇਸਕੀ ਮੈਗਨੇਟ ਬਹੁਤ ਕੰਮ ਕੀ ਨਹੀਂ ਹੈ, ਇੱਕ ਇਸਕਾ ਵਿਜ਼ਨ ਨਹੀਂ ਪੂਰਾ ਹੈ, ਮਤਲਬ ਸਹੀ ਨਹੀਂ ਹੈ। ਜੇ ਗੱਡੀ ਮਾ ਲਾਣਾ ਕਿਸੇ ਨੂੰ ਅੱਗੇ ਦਾ ਵਿਊ ਦੇਖਣਾ ਜਾਂ ਵੈਸੇ ਵੀ ਸਿੱਧਾ ਰੱਖਣਾ ਠੀਕ ਨਹੀਂ ਹੈ ਬਾਈ। ਬਾਕੀ ਬਹੁਤ ਔਖਾ ਮੈਨੂੰ ਨਾ ਆਫਲਾਈਨ ਹੀ ਮਿਲਿਆ ਮਾਰੇ ਨੇ ਅੰਬਾਲੇ ਦੇ ਯੋ ਪੋਰਟ ਸਭ ਤੇ ਐਨ ਵਧੀਆ ਬਾਈ, ਇੰਨਾ ਕੁ ਵਧੀਆ ਨਾ ਕੋਈ ਅੰਤ ਨਹੀਂ, ਬਸ ਜਿਸਕੀ ਕੋਈ ਰੀਸ ਨਹੀਂ ਬਾਈ। ਥਮ ਮੇਰੀ ਅੱਜ ਦੇ ਘੱਟੋ ਘੱਟ ਵੀ ਦੋ ਸਾਲ ਤਿੰਨ ਸਾਲ ਪਹਿਲਾਂ ਕੀ ਵੀਡੀਓ ਦੇਖ ਲਓ, ਸਾਰੀ ਗੱਡੀਆਂ ਮੇਰੇ ਇਹ ਪੱਕਾ ਲੱਗਿਆ ਹੋਇਆ ਬਾਈ। ਇਹ ਬਹੁਤ ਚੀਜ਼ ਵਧੀਆ ਪਾ ਵਿੱਚ ਮਾ ਨਾ ਉਹ ਆਣੀ ਬੰਦ ਹੋ ਗਈ ਤੇ ਉਸਮਾ ਆਨਲਾਈਨ ਨਹੀਂ ਆ ਰਹੀ ਹੈ ਵੀ ਉਹ, ਬਾਕੀ ਉਹ ਨਾ ਆਨਲਾਈਨ ਨਹੀਂ ਆ ਰਹੀ ਦੀ ਬਾਈ, ਆਫਲਾਈਨ ਮਿਲੀ ਹੈ ਉਹ ਕਹੀਂ ਦੇ ਢੂੰਡ ਢੂੰਡ ਕੇ ਨਾ ਬਹੁਤ ਸਾਰੇ ਆਪਣੇ ਮੈਂ ਦੇ ਕਾਰਾਂ ਦਾ ਸਮਾਨ ਮਿਲਾ ਅੰਬਾਲਾ तो उन पर ले लूगा ना, बहुत औखी ਲਈ ਆ। भाई कह रहा मिल तो जाएगा, मिलेगा। मैं कहा चार सौ रुपये का दिया है कल्ला, देखो नहीं नहीं चार सौ रुपये का बहुत वाह हो जाएगा। एक मिनट इसकी सेटिंग कर दूँ थोड़ी सी कहीं। हाँ बहुत दिनों बाद लाया ना, सेटिंग नहीं आ रही तो मैंने ਸੈੱਟ ਆ ਪੂਰਾ। ਬਾਕੀ ਬਾਕੀ ਬਾਈ ਇਹ ਬਰਸਾਤ ਤੇ ਰਾਹਤ ਮਿਲੀ ਆ। ਇੱਕ ਦੋ ਦਿਨ ਤਾਂ ਵੀਡੀਓ ਨਹੀਂ ਬਣਾਈ, ਜਿਹੜੀ ਪਹਿਲੀ ਵੀਡੀਓ ਹੈ ਨਾ ਉਹ ਦੋ ਦਿਨ ਪਹਿਲਾਂ ਕੀ ਸ਼ੂਟ ਕਰੀ ਹੋਈ ਆ ਬਾਈ। ਇਹ ਸੈੱਟ ਆ ਕੰਮ, ਇਹ ਵੀ ਨਹੀਂ ਬਾਈ ਬਰ, ਬਰਸਾਤ ਆਈ, ਦੋ ਦਿਨ ਦਾ ਗੈਪ ਮਿਲ ਗਿਆ ਬਾਈ। ਬਾਕੀ ਜੇ ਕਿਸੇ ਨੂੰ ਚਾਹੀਦਾ ਹੋਇਆ ਦੱਸ ਦਿਓ, ਲੈ ਜਿਓ ਮੇਰੇ ਪਾਸ। ਵੈਕਿਊਮ ਵੂਕਿਊਮ ਵਾਲਾ ਯੋ ਐਰਾ ਵਗੈਰਾ ਫੁੱਦੂ ਹੈ ਜਮੀ ਭੈਣ ਚੋਦ ਦਾ, ਕਿਉਂਕਿ ਇਸ ਵਾਰ ਟਿਕਦਾ ਹੀ ਨਹੀਂ ਬਾਈ। ਇੰਨੀ ਮੈਗਨੇਟ ਜਿਸ ਤਰ੍ਹਾਂ ਆਪਣਾ ਖੱਡਾ ਪਤਾ ਕੋਈ ਡੈਂਕਾ ਪਤਾ ਨਾ, ਆਪਣੇ ਆਪ ਤਲਾ ਗਿਰ ਜਾਂਦਾ ਹੈ। ਮੈਂ ਕਿਆ ਸੌਦਾ ਹੈ, ਠੀਕ ਨਹੀਂ ਬਾਈ। ਬਾਕੀ ਦਾਦੇ ਯਾਰ ਨੇ ਕਹੀਂ ਜਾਣਾ ਤਾਂ ਉਹਨੂੰ ਛੱਡਣ ਆਇਆ ਤਾ ਬਸ ਮੈਂ। ਬਾਕੀ ਫਿਰ ਚੱਲਾਂ ਦੁਕਾਨ ਪਰ। ਇਹਦਾ ਜ਼ਿੰਦਗੀ ਜਿਸ ਤਰ੍ਹਾਂ ਕਹਦੇ ਕਿ ਨਾ ਰੇਲ ਕੇ ਡੱਬੇ ਵਰਗੀ ਹੋ ਰਹੀ ਹੈ ਨਾ ਤੋ ਕਾ ਜਿਸ ਤਰ੍ਹਾਂ ਉਸ ਰੇਲ ਮਾ ਬੈਠ ਜਾ ਆਪ ਪਿਸ਼ਾਬ ਕਰਕੇ ਫਿਰ ਡੱਬੇ ਮਾ ਰੇਲ ਕੇ ਉਹ ਕੰਮ ਹੀ ਮਾਰਾ ਹੋ ਰਿਹਾ ਨਾ ਤੋ ਕਾ ਬਾਈ। ਫਿਰ ਦੁਕਾਨ ਮਾ ਬੈਠ ਜਾ, ਸੋ ਜਾ, ਫਿਰ ਦੁਕਾਨ ਮਾ ਚਲੇ ਜਾ। ਰੇਲ ਕੇ ਡੱਬੇ ਵਰਗੀ ਜ਼ਿੰਦਗੀ ਹੋਈ ਪੜੀ ਹੈ ਬਾਈ। ਚਲੋ ਠੀਕ ਹੈ, ਜੋ ਵੀ ਹੈ, ਜੋ ਮਾਲਕ ਨੇ ਜਹਾਂ ਰੱਖਣਾ ਜਿਸ ਤਰ੍ਹਾਂ ਕਰਨਾ ਬਾਈ ਉਸ ਤਰ੍ਹਾਂ ਹੀ ਹੋਣਾ ਆ। ਆਪਾਂ ਪਲੈਨਿੰਗ ਜੋ ਮਰਜ਼ੀ ਕਰੀ ਜਾ। ਤੇ ਮੈਨੂੰ ਥੋੜਾ ਇਸ ਤਰ੍ਹਾਂ ਟਰੈਵਲਿੰਗ ਯੋ ਕਰਾਂ ਵਾਹ ਕਰਾਂ ਵੀ ਘੁੰਮਣੇ ਫਿਰਨੇ ਦਾ ਸ਼ੌਂਕੀ ਬੰਦਾ ਤਾਂ ਮੈਂ ਥੋੜਾ, ਬਟ ਜੋ ਆਪਾਂ ਸੋ ਸੋਚਾਂ ਉਸ ਤੇ ਆਪੋਜ਼ਿਟ ਹੀ ਹੋਆ ਬੰਦੇ ਗੱਲ। ਜੋ ਬੰਦਾ ਸੋਚਾ ਉਸ ਤਰ੍ਹਾਂ ਕਦੇ ਨਹੀਂ ਹੁੰਦਾ ਹੈ ਬਾਈ। ਬਾਕੀ ਬੰਦਾ ਆਪਣੇ ਦਿਮਾਗ ਤੇ ਲਾਈ ਜਾ, ਕੁਛ ਕਰੀ ਜਾ। ਬਾਕੀ ਦਾੜੀ ਦੂੜੀ ਵੱਧ ਰਹੀ ਹੈ, ਮੁੱਛਾਂ ਵਗੈਰਾ ਹਨ ਵਧੀਆ ਆ ਗਈ ਮੇਰਾ ਤਕੜੀ। ਦੋ ਚਾਰ ਦੋ ਚਾਰ ਕਿਆ ਪੰਦਰਾਂ ਵੀਹ ਵੀਹ ਕੁ ਦਿਨ ਹੋਏ ਪਹਿਲਾਂ ਸੈੱਟ ਕਰਾਈ ਜੀ ਨੇ। ਦੋ ਕੁ ਮਹੀਨੇ ਮੁੱਛਾਂ ਬੜੀ ਹੋ ਜਾਂ ਬਹੁਤੇ ਫਿਰ ਕਾਂ ਮੁੱਛਾਂ ਰੱਖੇ ਕਰ ਕਈ ਵਾਰ ਨਾ ਰੱਖਾਂਗੇ ਦੋ ਚਾਰ ਦੋ ਕੁ ਮਹੀਨੇ ਕੀ ਮਹੀਨਾ ਰੱਖੀ ਜਾ, ਦੋ ਮਹੀਨੇ ਰੱਖੀ ਜਾ, ਫਿਰ ਬੰਦਾ ਇਰੀਟੇਟ ਹੋਆ ਫੇਰ ਹਟਾ ਦੇ ਤੂੰ ਕੌਣ ਰੱਖੀ ਜਾ, ਕੌਣ ਸੰਭਾਲ ਰੱਖਾ ਯਾਰ, ਇਨਕੀ ਸੰਭਾਲ ਰੱਖਣੀ ਬਹੁਤ ਔਖੀ ਔਖੀ ਆ ਬਾਈ ਮੁੱਛ। ਬਾਕੀ ਦੇਖੋ ਨਾਈ ਮਿਲ ਗਿਆ ਨਾ ਰਸਤੇ ਮਾ, ਵਾਲ ਕਟਾਣੇ ਮਾਰੇ ਪਿੰਡ ਮੇ ਹੈ ਨਾਈ, ਉੱਪਰ ਤੇ ਕਟਾ ਲੂੰਗਾ ਯਾਰ। ਵਧੀਆ ਲੁੱਕ ਆ ਜਾਏਗੀ, ਦੇਖੋ ਇਸ ਤਰ੍ਹਾਂ ਵਾਲ ਜੇ ਜਿਹੜੇ ਬੜੇ। ਓਕੇ ਰਿਪੋਰਟ ਵਾਹ ਹੇਅਰ ਡਰੈਸਰ ਮਿਲ ਗਿਆ ਤਾਂ ਵਿਹਲਾ ਹੀ ਦਾ ਮਾਂ ਚੱਲ ਇਹਨਾਂ ਵਾਲ ਕਟਾ ਲਿਆ, ਵਾਲ ਕਟਾ ਕੇ ਟੈਨਸ਼ਨ ਹੋ ਗਏ। ਇਹ ਦੇਖੋ ਨਹੀਂ ਪਹਿਲਾਂ ਬੁਰਾ ਹਾਲ ਸੋ ਹੋਏ ਪੜਿਆ ਦਾ, ਝੱਗ ਸੀ ਮਿਚਰੀ ਦੀ ਮੰਨੋ ਜੋ ਵਾਲ ਦਾ ਫਿਰ ਜਾਂ ਕਟਵਾ ਲੈ ਨਾ ਬੰਦਾ ਔਰ ਲੁੱਕ ਸੀ ਆ ਜਾ ਬੰਦੇ ਬਾ। ਬਾਕੀ ਚਲਾ ਕਰਾਂ ਨਾ ਬਾਈ, ਪੂਰੀ ਮਾਰੇ ਪਿੰਡ ਮਾਈ ਬੰਦਾ ਸੋਹਣੇ ਵਾਲ ਕੱਟਾ ਵਿਚਾਰਾ। ਔਰ ਰੁਪਈਏ ਵੀ ਕਿੰਨੇ ਬਿੱਲ ਸਾਰੀ ਸੱਤਰ ਡੇਢ ਸੌ ਦੋ ਸੌ ਵਾਲੇ ਵੀ ਹੈ ਆ, ਸੱਤਰ ਰੁਪਏ ਲਈ ਯਾਰ ਵਧੀਆ ਵਿਚਾਰੇ ਨੇ ਕੱਟ ਕੇ ਦੀਏ ਬਾਈ। ਬਾਈ ਏਸੀ ਉਸੀ ਲੱਗ ਰਿਹਾ ਤਾਂ ਗਰਮੀ ਤਾਂ ਜ਼ਰੂਰ ਲੱਗੀ, ਪਰ ਚਲੋ ਕੋਈ ਨਹੀਂ। ਪੰਦਰਾਂ ਕੇ ਪੰਦਰਾਂ ਵੀਹ ਮਿੰਟ ਲਗਾ, ਇੰਨਾ ਕਿੰਨਾ ਕੁ ਟਾਈਮ ਲਗਾ।
ਬਾਕੀ ਉਧਰ ਪਾਣੀ ਦਿਖਾ ਰਹਾ ਥਾ ਨਾ, ਉਰੇ ਤੱਕ ਪਾਣੀ ਆ ਗਿਆ ਥਾ, ਇਹ ਤੋਂ ਘਟ ਗਿਆ ਪਾਣੀ ਬਹੁਤ ਪਿੱਛਾ। ਉਹ ਦੇਖੋ ਸਾਰਾ ਪਿੱਛੇ ਚਲੇ ਗਿਆ, ਮੁੜ ਗਿਆ ਪਾਣੀ।